ਪੰਜ ਦਿਨਾਂ ਤੋਂ ਆਏ ਬੈਠੇ ਆ ਜੀ ਸਰ ਕੀ ਨਾਮ ਹੈ ਆਪਣਾ ਜੀ ਮੇਰਾ ਨਾਮ ਗੁਰਮੇਲ ਸਿੰਘ ਹੈ ਜੀ ਲੋਪ ਤੇ ਸਰ ਕਿਹਦੇ ਆਰਤੀ ਦੇ ਆਈ ਆ ਫਸਰ ਆਪਣੀ ਵੀ ਆਪਣੇ ਕਾਲਜ ਦੇ ਆ ਅੱਛਾ ਜੀ ਇਹਦਾ ਨਾਮ ਕੀ ਹੈ ਜੀ ਦੁਰਗਾ ਦਾਸ ਦੁਰਗਾ ਦਾਸ ਜੀ ਤੇ ਸਰ ਕਿੰਨੇ ਦਿਨ ਹੋ ਗਏ ਆ ਜਨੂੰ ਜੀ ਪੰਜ ਦਿਨ ਹੋ ਗਏ ਜੀ ਪੰਜ ਦਿਨ ਤੋਂ ਸਰ ਕੋਈ ਬਾਰਦਾਨਾ ਨਹੀਂ ਹੈਗਾ ਜੀ ਹਾਂ ਜੀ ਹੈ ਨਹੀਂ ਬਾਰਦਾਨਾ ਤੇ ਹੁਣ ਆਰਤੀ ਕੀ ਕਹਿੰਦੇ ਨੇ ਸਾਨੂੰ ਜੀ ਲਾ ਜੀ ਉਹ ਤਾਂ ਮਗਾਉਂਦੇ ਨੇ ਵਿਚਾਰੇ ਅੱਛਾ ਜੀ ਤੇ ਸਰਕਾਰ ਦੇ ਜਿਹੜੇ ਅਫਸਰ ਨੇ ਜੀ ਉਹ ਨਹੀਂ ਭੇਜੇ ਹਾਂ ਜੀ ਹਾਂ ਜੀ ਇੰਸਪੈਕਟਰ ਦੇ ਖਿਆਲ ਹੁੰਦਾ ਹੈ ਅੱਛਾ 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 ਜੀ ਤੇ ਸਰ ਮੌਸਮ ਜਿਵੇਂ ਖਰਾਬ ਹੋ ਗਈ ਤੇ ਪਿਛਲੇ ਦੋ ਦਿਨ ਜੇ ਮੌਸਮ ਖਰਾਬ ਹੋ ਗਈ ਤੁਹਾਡੀ ਫਸਲ ਵੀ ਖਰਾਬ ਹੋ ਸਕਦੀ ਹੈ ਜੀ ਖਰਾਬ ਹੋ ਸਕਦੀ ਹੈ ਫਿਰ ਫਿਰ ਹੋਰ 10-10 ਦਿਨ 15-15 ਦਿਨ ਬੈਠਣਾ ਪਊ ਤੇ ਸਰਕਾਰ ਨੂੰ ਵੀ ਸਾਰੇ ਇਧਰਾਂ ਘਾਟਾ ਪੈ ਰਿਹਾ ਜੀ ਆਪਣਾ ਨਾਜ ਸਹੀ ਟਾਈਮ ਨਾਲ ਚੱਕਿਆ ਜਾਵੇ ਜੀ ਟਾਈਮ ਨਾਲ ਨਾਜ ਚੱਕਿਆ ਜਾਵੇ ਸਾਰਿਆਂ ਨਾਲ ਵਧੀਆ ਗੱਲ ਆ ਜੀ ਇਹ ਜਨ ਕੇ ਅਫਸਰਾਂ ਦੀ ਲਾਪਰਵਾਹੀ ਆ ਜਦੋਂ ਨਾ ਪਤਾ ਤੇ ਵੀ ਇੰਨਾ ਮਾਲ ਆਉਣਾ ਜੀ ਉਹਨਾਂ ਨੂੰ ਬਾਰਦਾਨੇ ਦਾ ਪ੍ਰਬੰਧ ਕਰਨਾ ਜੀ ਅਫਸਰਾਂ ਨਹੀਂ ਕੀ ਕਾ ਜ਼ਾ ਧੰਨਵਾਦ ਜੀ ਸੰਗਤ ਨਾਜ ਮੰਡੀ ਹੱਲਾ ਦੇ ਵਿੱਚ ਕਿਸਾਨਾਂ ਵੱਲੋਂ ਮਾਮਾ ਪੁੱਤਰਾ ਮੰਗੋ ਪਈ ਵਾਸਾ ਕਿੱਥੇ ਕਰੋ ਆਈਏ ਤਾਂ ਹੰਤ ਸੀ ਠੇਕੇਦਾਰ ਕੌਣ ਹੈ ਇਸਕਾ ਯਾਹ ਹੈ ਜੀ ਬਿਠਾਵਾ ਬਰਾਣਾ ਠੇਕੇਦਾਰ ਕੋ क्या नाम है आपका अर्जुन शर्मा साउथू शर्मा शर्मा जी आपकी दुकान में बारदाना नहीं है इसका क्या कारण है बारदाना है नहीं कितने दिन हो के खत्म हुए इसको दो रोज हो गया दो रोज से बारदाना नहीं है जी जी ना तो आपके आरती साहब ने नहीं कोई इसको बैंक में को कहा भी हेलो नहीं बालने के लिए आपने सरदार जी से नहीं कहा नहीं। है है नहीं सरदार बोलता गया तो लिया कब देगा वो किसान तो बेचारे बहुत कब लिया कितना बालदाना है आपके पास हमारा पास बारदाना अभी नहीं है पता लगा दो तीन दिन, दिन हो गया बारदाना नहीं आ रहा हाँ हाँ तो भैया रोक आप इतनी दूर से आयोजन आपका तो खर्चा बहुत होता होगा जी खर्चा तो रोज डेढ़ सौ रूपया पड़ता है एक बंदे का तो सर फिर सरकार को आप कहते नहीं भी ये बारदाना लेकर आओ हमने काम मंगाना है जी वो तो आरती ना हम कैसे कहिए तो आप फिर इस करके तो पंजाब में आगे को आना औखा हो जाएगा जब कुछ लेके नहीं जाएंगे घर के तो औखा होगा तो वो तो जानेगा सरकार ਅੱਛਾ ਜੀ ਅੱਬ ਜੋ ਪਤਾ ਲੱਗ ਰਿਹਾ ਵੀ ਜਹਾਂ ਬਾਰਦਾਨਾ ਵੀ ਦੋ ਤਿੰਨ ਦਿਨ ਹੋਰ ਵੀ ਨਹੀਂ ਆ ਸਕਦਾ ਜੀ ਨਹੀਂ ਆਗਾ ਤਾਂ ਸਰਕਾਰ ਸੇ ਭੁਗਤਾਨ ਲੈਣਗੇ ਦੇਗੀ ਸਰਕਾਰ ਭੁਗਤਾਨ ਦੇਗੇ ਕਿਉਂ ਨਹੀਂ ਬੈਠ ਕੇ ਕਿਵੇਂ ਖਾਣਗੇ ਤੇ ਹੋਰ ਕੋਈ ਪੰਜਾਬ ਸਰਕਾਰ ਕੋ ਕੋਈ ਬੇਨਤੀ ਕਰਨੀ ਚਾਹੋ ਵੀ ਬਾਰਦਾਨਾ ਭੇਜਿਆ ਜਾਏ ਸਹੀ ਤੀ ਸਹੀ ਤੀ ਉਹ ਤਾਂ ਆਪ ਜਾਣੇ ਅੱਛਾ ਠੀਕ ਹੈ ਨਹੀਂ ਆਪ ਕਿਤਨੀ ਸਵੇਰ ਦਾ ਕਿਤਨਾ ਮਾਰ ਮਾਰਦੀ ਹੈ ਇਧਰ ਦੇਖੋ ਇਧਰ ਕਿਤਨਾ ਮਾਰ ਮਾਰਦੀ ਹੈ ਸਵੇਰ ਦਾ 3400 ਬੜੀ तीन चार सौ बोली हाँ। और आप कहते हैं पंद्रह सौ बोडी हमारे पास है अभी भरेंगे तो भर मेरे को पता लगा किसान बोलते हैं हमारे इनके हाँ। पास दाना नहीं है हाँ। क्या सही बात है उनकी बात तो बार मिल, नहीं मिलता है कभी मिलता भी है एक बात तो नहीं, आज आपके बार मैं देखा है जहाँ पाँच सौ बारदाना है आपके पास और आपके पास मार बराबर है पाँच हजार दो हजार कट्टा हाँ। और पंद्रह सौ कट्टे का माल आप कहा से लेकर आओगे बार देखो कब जल्दी करो जी नहीं आपको भी खर्चा पड़ता होगा आप यूपी बिहार से आते हो हाँ। और जितना आप कमाते हो वहाँ तो खर्चे में लग जाएगा, पर्थ जाएगा। हाँ। क्या कहना चाहोगे सरकार को सरकार को जल्दी मंडी मुका के बर्दना देगा काम खत्म होगा ठीक है जी साफर तो इधर जैसे मल्ले इधर जाइए ਸਾਡਾ ਸਾਫਰ ਘੱਟਦਾ ਜੀ ਸਾਡਾ ਕਿਰਾਇਆ ਘੱਟ ਜਾਣਾ ਜੀ ਫਿਰ ਉਹ ਠੇਕੇਦਾਰ ਨੇ ਦੱਬ ਲੈਣਾ ਜੀ ਹੁਣ ਅਸੀਂ ਦੱਸ ਕੀ ਕਰੀਏ ਜੀ ਜਿਵੇਂ ਸਾਰੇ ਸਾਡੀ ਜੂਨੀਅਰ ਭਾਰਸੋ ਜੂਨੀਅਰ ਦੀ ਗੱਡੀ ਹੈ ਜੀ ਹਾਂ ਜੀ ਭਾਰਸੋ ਜੂਨੀਅਰ ਦੀ ਗੱਡੀ ਹੈ ਜੀ ਆਪਣੀ ਪੇ ਪਿਛਲੇ 20 ਸਾਲਾਂ ਤੋਂ ਜਿੰਨੀ ਵੀ ਗੱਡੀ ਦੇਖਿਆ ਜੀ ਆਪਾਂ ਨੇ ਪਚਾਹੇ ਹਲ ਹੋ ਕੇ ਭਾਰਸੋ ਨੂੰ ਮਾਰਨਾਬੇ ਜਾਂਦਾ ਹੁੰਦਾ ਸੀ ਜੀ ਅੱਜ ਕੱਲ ਜਿੱਧਰੋਂ ਜੇ ਇਧਰੋਂ ਜਾਂਦੀ ਸੀ ਆਪਣੇ ਮੱਲੇ ਵਾਲ ਹੋ ਕੇ ਜਾਂਦੇ ਹੁੰਦੇ ਸੀ ਜੀ ਠੀਕ ਹੈ ਜੀ ਜੇ ਹੁਣ ਅਸੀਂ ਮੱਲੇ ਵਾਲ ਹੋ ਕੇ ਜਾਂਦੇ ਹਾਂ ਜੀ ਸਾਨੂੰ ਕਹਿੰਦੇ ਵੀ ਛੋਟਾ ਕਿਰਾਇਆ ਘੱਟ ਜਾਣਾ ਕਿੰਨਾ ਕਹਿੰਦੇ ਨੇ ਘੱਟ ਕਿੱਧਰ ਕਾਉਣ ਗਿਆ ਸੀ ਕਿੱਧਰ ਹਾਂ ਜਿਹੜੇ ਲਾਉਡ ਤੋਂ ਆਉਂਦੇ ਸੀ ਵੀ ਜਿਹਦਾ ਬਾਇਆ ਭਾਰ ਸੋਕੇ ਜਾਂਦੇ ਆ ਠੀਕ ਹੈ ਜੀ ਫੇਰ ਤਾਂ ਮਤਲਬ ਪੂਰਾ ਪਹਾੜਾ ਮਿਲਦਾ ਜੇ ਸੂਏ ਸੂਏ ਆ ਜਾਂਦੇ ਸੀ ਸਾਡਾ ਸਬਰ ਘਟ ਜਾਂਦੀ ਸਾਡੇ ਪੈਸੇ ਕੱਟੇ ਗਏ ਕਿੰਨੇ ਕੱਟਦੇ ਸੀ ਜੀ 2000 ਰੁਪਏ ਕੱਟਦੇ ਇਹ ਵੀ ਕਿੰਨੇ ਕੱਟਦਾ ਸੀ ਮੈਂ ਯਾਰ ਇੱਕ ਇੱਕ ਦੋ ਗੱਡੀਆਂ ਗਈਆਂ ਹੀ ਬਾਕੀ ਇੱਧਰ ਘੁੰਮ ਕੇ ਆਉਂਦੀਆਂ ਸੀ ਸਾਰੀਆਂ ਗੱਡੀਆਂ ਦੇ ਕੱਟ ਰਿਹਾ ਭੜਰ ਨਾਲ ਅੱਛਾ ਜੀ ਕਿੰਨੀਆਂ ਗੱਡੀਆਂ ਨੇ ਜੁਨੀਅਰ ਦੀਆਂ ਇਹਦੇ ਦੋ ਟਾਈਪ ਆਵਾ 250 200 ਗੱਡੀਆਂ 250 ਗੱਡੀ ਦੇ ਹਿਸਾਬ ਨਾਲ 2-2000 ਰੁਪਏ ਸਭ ਤੋਂ ਕੱਟਿਆ ਗਿਆ ਜੀ ਇਹੇ ਜੀ ਹਾਂ ਜੀ ਤੁਹਾਡਾ ਕੀ ਨਾਮ ਹੈ ਜੀ ਜਲ ਸਿੰਘ ਇਸ ਕਿਹੜਾ ਪਿੰਡ ਆਪਣਾ ਜੀ ਪਾਸ ਸਿੰਘ ਪਾਸੋ ਜੀ ਤੁਹਾਡਾ ਕਿਹੜਾ ਪਿੰਡ ਮੇਰਾ ਸਤਰਾ ਸਿੰਘ ਆ ਜੀ ਪਿੰਡ ਬਰਾਦਰ ਘੜੀ ਆ ਜੀ ਤੁਹਾਡੀਆਂ ਕਿੰਨੀਆਂ ਗੱਡੀਆਂ ਪਈਆਂ ਹੋਈਆਂ ਨੇ ਮੇਰੇ ਕੋਲ ਆਪਣੀ ਗੱਡੀਆਂ ਪਹਿਲਿਆਂ ਹੁੰਦੀਆਂ ਮੇਰੇ ਦੋਏ ਚੂੜੇ ਖਰਾਬ ਹੋ ਗਈ ਸੀ ਮੈਂ ਤਾਂ ਜੀ ਘਰੇ ਬੈਠਾ ਸੀ ਪੰਜ-ਛੇ ਸਾਲ ਮੰਜੇ 'ਚ ਪਿਆ ਰਹਿਆ ਮੈਂ ਤਾਂ ਜੀ ਅੱਛਾ ਜੀ ਹੁਣ ਬੱਬੂ ਪ੍ਰਧਾਨ ਦੀ ਗੱਡੀ ਆ ਜ ਏ ਟੀਵੀ ਤੇ ਆਉਗੀ ਜੀ ਖ਼ਬਰ ਤਾਂ ਨਹੀਂ ਹੁੰਦੀ ਜੀ ਨਾ ਜੀ ਖ਼ਬਰ ਤੇ ਲੋਕਾਂ ਕੋਲ ਟਾਈਮ ਨਹੀਂ ਜੀ ਖ਼ਬਰ ਨਾਲ ਮਿਲਦੇ ਨਹੀਂ ਜੀ ਟੀਵੀ ਕਿਹੜੇ ਚੱਲਣ ਰਹੀ ਹੋਈ ਏ ਇਹ ਮੋਬਾਈਲ ਤੇ ਚੱਲ ਪੂਗੀ ਤੁਹਾਡੇ ਜੀ ਬਸ 2 ਘੰਟੇ ਅਸੀਂ ਜਨ ਅੱਜ ਕਿਵੇਂ ਲੱਗ ਰਹੀ ਹੈ ਕੀ ਬਹੁਤ ਵਧੀਆ ਜੀ ਬਹੁਤ ਵਧੀਆ ਲੱਗ ਰਿਹਾ ਸਰ ਜੀਵੇਂ ਲੋਕਾਂ ਤੋਂ ਪਤਾ ਕਰਾਈ ਮਾਰਕੀ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕਰੇ ਹੋਏ ਨੇ ਕੋਈ ਦਿੱਕਤ ਨਹੀਂ ਆ ਰਹੀ ਪਾਣੀ ਦਾ ਪ੍ਰਬੰਧ ਬਾਥਰੂਮਾਂ ਦਾ ਬਹੁਤ ਜੀ ਰੋਜ਼ ਹੱਲਾ ਮੰਡੀ ਦੇ ਵਿੱਚ ਮਾਰਕੀਟ ਮੰਡੀ ਪਾਸੋਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਹੱਲਾ ਬੜੀ ਕਮੀ ਨਹੀਂ ਮਜ਼ਦੂਰਾਂ ਨੂੰ ਤੇ ਜ਼ਿੰਮੇਦਾਰ ਨੂੰ ਪਾਣੀ ਦੇ ਖਾਸ ਪ੍ਰਬ ਖੱਲਾ ਮੰਡੀ ਵਿੱਚ ਤਿੰਨ ਸਮਰੱਥੀ ਵਾਲ ਮੋਟਰਾਂ ਲੱਗੀਆਂ ਟੈਂਕੀਆਂ ਦੇ ਸਾਰੇ ਪ੍ਰਬੰਧ ਨੇ ਤੇ ਪੱਲੇਦਾਰ ਨੂੰ ਨਹਾਉਣ ਦੇ ਲਈ ਬਾਥਰੂਮ ਬਾ ਜਾਣ ਲਈ ਸਾਰੇ ਟਾਇਲਟ ਪਰੰਦੇ ਪ੍ਰਬੰਧ ਕੀਤੇ ਗਏ ਨੇ ਮਾਰਕੀਟ ਮੰਡੀ ਪਾਸ ਤੋਂ ਵੱਲੋਂ ਕਿਸੇ ਵੀ ਕੰਮ ਦਾ ਇੱਥੇ ਘਾਟਾ ਨਹੀਂ ਹੈਗਾ ਸਭ ਵਧੀਆ ਕੰਮ ਚੱਲਦਾ ਜੀ ਜਿੰਮੇ ਸਾਹਿਬ ਸਬ ਤੋਂ ਮਾਰਕੀਟ ਕਮੇਟੀ ਪਾਸ ਤੋਂ ਸਾਰੇ ਕਿਸਾਨ ਵੀ ਖੁਸ਼ ਦੇ ਅਗੇ ਤੇ ਜਿਹੜੇ ਮਜ਼ਦੂਰ ਆਏ ਨੇ ਉਹ ਵੀ ਖੁਸ਼ ਨੇ ਜੀ ਵੀ ਕਹਿੰਦੇ ਵੀ ਮਾਰਕੀਟ ਕਮੇਟੀ ਦੇ ਬਹੁਤ ਵਧੀਆ ਤੇ ਚੰਗੇ ਪ੍ਰਬੰਧ ਕਰੇ ਹੋਏ ਨੇ ਜੀ ਇਹਨੂੰ ਬਹੁਤ ਵਧੀਆ ਪ੍ਰਬੰਧ ਨੇ ਮਾਰਕੀਟ ਵਿੱਚ ਸ਼ੁਰੂ ਪਾਠ ਤਰੱਕੀ ਜੋਗ ਹੈ ਜੀ ਪਾਸ ਤੋਂ ਮਾਰਕੀਟ ਕਮੇਟੀ ਇਹਦੇ ਸਖਾਸ ਪ੍ਰਬੰਧ ਉਹਨੇ ਸਾਰੇ ਉਹਨਾਂ ਪਹਿਲਾਂ ਉਸੇ ਕੰਮ ਦੀ ਕਮੀ ਨਹੀਂ ਹੈ ਜਿਆਦਾ ਮੰਡੀ ਦੇ ਵਿੱਚ ਪਾਣੀ ਦਾ ਪ੍ਰਬੰਧ ਟੁੱਟਾ ਸਭ ਕਲੀਅਰ ਹੈ ਕੰਮ